ਇੱਕ ਹੈ ਜਨ, ਇੱਕ ਹੈ ਬਨ। ਜਨ ਮਨੁੱਖ, ਬਨ ਬਨਸਪਤੀ। ਸਾਧ ਸੰਗਤ ਜੀ, ਜਦੋਂ ਤੋਂ ਲੈ ਕੇ ਉਸ ਅਕਾਲ ਪੁਰਖ ਨੇ ਸ੍ਰਿਸ਼ਟੀ ਦੀ ਸਾਜਨਾ ਕੀਤੀ ਹੈ, ਇਸ ਜਨ ਦਾ ਤੇ ਬਨ ਦਾ ਕੰਪੀਟੀਸ਼ਨ ਤੁਰਿਆ ਹੁੰਦਾ ਸਾਧ ਸੰਗਤ ਜੀ। ਜਦੋਂ ਜਨ ਵੱਧ ਗਿਆ ਉਦੋਂ ਬਨ ਘਟ ਗਿਆ ਸਾਧ ਸੰਗਤ ਜੀ। ਜਦੋਂ ਬਨ ਵੱਧ ਗਿਆ ਉਦੋਂ ਜਨ ਘਟ ਗਿਆ। ਜਿਹੜਾ ਜਨ ਹੈ ਮਨੁੱਖ, ਇਹਦਾ ਸਿਰ, ਇਹਦੇ ਇਹਦਾ ਮੁੱਢ ਤਾਂਹ ਨੂੰ ਏ, ਬੜਾ ਧਿਆਨ ਰੱਖਿਓ ਜੇ, ਇਹਦਾ ਮੁੱਢ ਤਾਂਹ ਨੂੰ ਏ। ਜਿਹੜਾ ਬਨ ਹੈ ਇਹਦਾ ਮੁੱਢ ਠਾਹ ਨੂੰ ਏ। ਇਹਦਾ ਮੁੱਢ ਕਿਹੜਾ ਹੋਇਆ? ਸਿਰ। ਇੱਥੇ ਥੋੜ੍ਹਾ ਜਿਹਾ ਇਸ਼ਾਰਾ ਤੁਹਾਨੂੰ ਕਰ ਜਾਣਾ ਸਾਧ ਸੰਗਤ ਜੀ, ਇਸ਼ਾਰਾ, ਗੱਲ ਅੱਗੇ ਆ ਜਾਂਦੀ ਹੈ, ਇਸ਼ਾਰਾ ਕਰ ਜਾਣਾ। ਆਹ ਜਿਹੜਾ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਕਿਰਪਾ ਕੀਤੀ ਏ, ਗੁਰਬਾਣੀ ਕਿਰਪਾ ਕਹਿੰਦੀ ਏ, ਮੋਇਆਂ ਜੀਵੰਦਿਆਂ ਤਾਂ ਗਤ ਹੋਵੈ ਜਾਂ ਸਿਰ ਪਾਈਐ ਪਾਣੀ। ਇੱਕ ਤੇ ਹੁਕਮ, ਇੱਕ ਤੁਹਾਨੂੰ ਨੀਤੀ ਦੀ ਗੱਲ ਦੱਸਣਾ ਪਿਆ। ਨੀਤੀ ਦੀ ਗੱਲ ਕਿਹੜੀ ਏ? ਨੀਤੀ ਦੀ ਗੱਲ ਇਹ ਹੈ ਵੀ ਜੇ ਸੱਜਣੋ ਜਿਹੜਾ ਕੋਈ ਤੁਸੀਂ ਦਰਖਤ ਪਾਲਦੇ ਹੋ, ਬੂਟਾ ਲਾਉਂਦੇ ਹੋ, ਉਹਦੇ ਮੁੱਢ ਨੂੰ ਪਾਣੀ ਨਾ ਪਾਓ ਤੇ ਉਹਦੀ ਪੁਰਮ ਤੇ ਪਾਣੀ ਪਾਓ ਤਾਂ ਹਰਾ ਰਹਿ ਜਾਏਗਾ? ਉਹਨੇ ਸੁੱਕ ਜਾਣਾ ਹੈ। ਕਿਉਂ? ਜਦੋਂ ਉਹਦੇ ਮੁੱਢ 'ਚ ਪਾਣੀ ਪਾਉਂਦੇ ਹੋ ਨਾ, ਉਹਦੀਆਂ ਟਾਹਣੀਆਂ ਨੂੰ ਆਪਣੇ ਆਪ, ਪੱਤਿਆਂ ਨੂੰ ਆਪਣੇ ਆਪ ਹੀ ਆ ਜਾਂਦਾ ਸਾਧ ਸੰਗਤ ਜੀ। ਇਹ ਮਨੁੱਖ ਦਾ ਮੁੱਢ ਕਿਹੜਾ ਹੈ? ਤਾਂ ਪਾਣੀ ਕੇ ਸਿਰ 'ਚ ਪਾਇਆ ਕਰੋ ਸਾਧ ਸੰਗਤ ਜੀ। ਆਹ ਆਹ ਸਿਰ 'ਚ ਪਾਣੀ ਪਾਇਆ ਕਰੋ ਗੁਰੂ ਦੇ ਪਿਆਰੇ। ਸਾਇੰਸ ਨਾਲ ਸਿੱਧ ਕੀਤਾ ਇਹਨੂੰ ਸਾਧ ਸੰਗਤ ਜੀ, ਸਾਇੰਸ ਨਾਲ ਗੁਰੂ ਦੇ ਪਿਆਰੇ। ਇਸ ਵਾਸਤੇ ਜਦੋਂ ਜਨ ਵੱਧ ਜਾਣਾ ਉਦੋਂ ਬਨ ਘਟ ਜਾਣਾ, ਜਦੋਂ ਬਨ ਉਦੋਂ ਜਨ ਘਟ ਜਾਣਾ ਸਾਧ ਸੰਗਤ ਜੀ। ਚਲੋ ਤੁਸਾਂ ਸੁਣਿਆ ਵੇਖਿਆ, ਬਜ਼ੁਰਗ ਬੈਠੇ ਨੇ, ਕਦੇ ਯੂਪੀ ਦੇ ਜੰਗਲ ਸੁਣਦੇ ਹੁੰਦੇ ਹਾਂ ਸਾਧ ਸੰਗਤ ਜੀ, ਬੱਲੇ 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 ਬੱਲੇ, ਇੰਨੇ ਸ਼ੇਰ ਫਿਰਦੇ ਨੇ ਪਏ, ਇੰਨੇ ਜੰਗਲ ਨੇ ਉੱਥੇ, ਹੁਣ ਦਾਤਨ ਕੋ ਟਾਹਣੀ ਨਹੀਂ ਮਿਲਦੀ ਸਾਧ ਸੰਗਤ ਜੀ। ਹੁਣ ਦਾਤਨ ਨੂੰ ਟਾਹਣੀ ਨਹੀਂ ਮਿਲਦੀ ਤੇ ਗੁਰੂ ਦੇ ਪਿਆਰੇ ਖਤਮ ਹੋ ਗਏ ਸਾਧ ਸੰਗਤ ਜੀ।